Punjab ਅਤੇ ਪੰਜਾਬੀ ਸੰਗੀਤ ਜਗਤ ਹਾਲੇ ਰਾਜਵੀਰ ਜਵੰਦੇ ਦੀ ਮੌਤ ਦੇ ਦੁੱਖ ਤੋਂ ਉੱਭਰਿਆ ਹੀ ਨਹੀਂ ਸੀ ਅਤੇ ਇੱਕ ਦੁੱਖ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਅਤੇ ਪੰਜਾਬ ਉੱਤੇ ਫੇਰ ਆ ਗਿਆ, ਕਿਉਂਕਿ ਸਾਡੇ ਵਿਚਕਾਰ ਹੁਣ ਗਾਇਕ Gurmeet Mann ਨਹੀਂ ਰਹੇ। Gurmeet Mann ਦੋਗਾਣਾ ਜੋੜੀ ਕਰਕੇ ਬੜੇ ਫੇਮਸ ਸਨ। ਦੋਗਾਣਾ ਦੋਗਾਣੇ ਗੀਤ ਗਾਏ ਹਨ ਉਹਨਾਂ ਨੇ ਅਤੇ ਉਹ ਪੰਜਾਬ ਪੁਲਿਸ ਦੇ ਵਿੱਚ ਵੀ ਵੱਡੇ ਲੰਮੇ ਸਮੇਂ ਤੋਂ ਨੌਕਰੀ ਕਰ ਰਹੇ ਸਨ। ਪਰ ਦੁੱਖ ਦੀ ਗੱਲ ਇਹ ਹੈ ਕਿ ਗਾਇਕ Gurmeet Mann ਹੁਣ ਸਾਡੇ ਵਿੱਚ ਨਹੀਂ ਰਹੇ। ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ। ਪੰਜਾਬੀ ਸੰਗੀਤ ਜਗਤ ਅਜੇ ਗਾਇਕ ਰਾਜਵੀਰ ਜਵੰਦਾ ਦੇ ਦੇਹਾਂਤ ਦੇ ਸੋਗ ਤੋਂ ਉੱਭਰਿਆ ਵੀ ਨਹੀਂ ਸੀ ਕਿ ਇੱਕ ਹੋਰ ਦੁਖਦਾਈ ਖਬਰ ਸਾਹਮਣੇ ਆ ਗਈ ਹੈ। ਪ੍ਰਸਿੱਧ ਪੰਜਾਬੀ ਲੋਕ ਗਾਇਕ Gurmeet Mann ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਦੇਹਾਂਤ ਦੀ ਖਬਰ ਨਾਲ ਪੰਜਾਬੀ ਸੰਗੀਤ ਉਦਯੋਗ ਅਤੇ ਉਹਨਾਂ ਦੇ ਪ੍ਰਸ਼ੰਸਕਾਂ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਇੱਕ ਵਾਰ ਫੇਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਪੰਜਾਬੀ ਲੋਕ ਗਾਇਕ Gurmeet Mann ਦਾ ਦੇਹਾਂਤ ਹੋ ਗਿਆ। Gurmeet Mann Rupnagar ਜ਼ਿਲ੍ਹੇ ਦੇ ਰਹਿਣ ਵਾਲੇ ਸਨ ਅਤੇ ਉਹ ਪੁਲਿਸ ਵਿੱਚ ਨੌਕਰੀ ਵੀ ਕਰਦੇ ਸਨ। ਤੁਹਾਨੂੰ ਦੱਸ ਦਈਏ ਕਿ ਗਾਇਕ Gurmeet Mann ਤੇ ਪ੍ਰੀਤ ਪਾਇਲ ਦੀ ਦੋਗਾਣਾ ਜੋੜੀ ਨੇ ਪੰਜਾਬੀ ਸੱਭਿਆਚਾਰ ਦੀ ਲੰਮੇ ਸਮੇਂ ਤੋਂ ਸੇਵਾ ਨਿਭਾਈ ਹੈ। ਸੋ ਇਹ ਵੱਡੀ ਖਬਰ ਹੈ ਜਿਹੜੀ ਹੁਣ ਪੰਜਾਬ ਦੇ ਵਿੱਚ ਦਸਤਖਤ ਦੇ ਰਹੀ ਹੈ। ਰਾਜਵੀਰ ਜਵੰਦਾ ਤੋਂ ਬਾਅਦ ਜਿਹੜੇ ਘੁੰਮਣ ਸਾਹਿਬ ਬਾਡੀ ਬਿਲਡਰ ਸੀ, ਉਹਨਾਂ ਦਾ ਵੀ ਜਿਹੜਾ ਫੋਰਟਿਸ ਹਸਪਤਾਲ ਅੰਮ੍ਰਿਤਸਰ ਵਿੱਚ ਜਿਹੜਾ ਦੇਹਾਂਤ ਹੋ ਗਿਆ ਸੀ। ਉਸ ਤੋਂ ਬਾਅਦ ਇੱਕ ਵੱਡੀ ਖਬਰ ਹੋਰ ਸਾਹਮਣੇ ਆ ਰਹੀ ਹੈ ਕਿ ਗਾਇਕ Gurmeet Mann ਜਿਹੜੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਅਲਵਿਦਾ ਆਖ ਗਏ ਹਨ ਅਤੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹਨ। ਸੋ ਰਾਜਵੀਰ ਜਵੰਦੇ ਤੋਂ ਬਾਅਦ ਜਿਹੜਾ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਵੱਡਾ ਜਿਹੜਾ ਦੁੱਖ ਦਾ ਘਾਟਾ ਅਤੇ ਹੋਰ ਜਿਹੜੇ ਦਰਦ ਨੇ, ਉਹ ਪੀੜਾਂ ਨੇ, ਉਹ ਪੰਜਾਬੀਆਂ ਲੋਕਾਂ ਦੀਆਂ ਵਿੱਚ ਅੱਖਾਂ ਦੇ ਵਿੱਚ ਮਹਿਸੂਸ ਕੀਤੀਆਂ ਜਾ ਸਕਦੀਆਂ ਹਨ, ਕਿਉਂਕਿ ਦੋ ਹਜ਼ਾਰ ਪੱਚੀ ਹੈ ਜਿਹੜਾ ਉਹ ਪੰਜਾਬੀ ਸੰਗੀਤ ਜਗਤ ਅਤੇ ਮਿਊਜ਼ਿਕ ਇੰਡਸਟਰੀ ਦੇ ਲਈ ਵੱਡਾ ਘਾਟਾ ਸਾਬਤ ਹੋਇਆ, ਕਿਉਂਕਿ ਪਹਿਲਾਂ ਜਸਵਿੰਦਰ ਭੱਲਾ ਜੀ, ਉਸ ਤੋਂ ਬਾਅਦ ਆਹੂਜਾ ਸਾਹਿਬ, ਫਿਰ ਰਾਜਵੀਰ ਜਵੰਦਾ, ਫਿਰ ਘੁੰਮਣ ਸਾਹਿਬ ਅਤੇ ਹੁਣ ਗਾਇਕ Gurmeet Mann ਵੀ ਸਾਡੇ ਵਿਚਕਾਰ ਨਹੀਂ ਰਹੇ।